ਜੀ ਸਾਡੀ ਦੁਕਾਨ ਨੀਅਰ ਪ੍ਰਭਾਤ ਚੌਂਕ ਸਿਵਲ ਹਸਪੀਟਲ ਰੋਡ ਦਾਨਿਸ਼ ਸੈਂਸ ਸਲੂਨ ਰਾਤ ਨੂੰ ਇੱਕ ਅਣਜਾਣ ਵਿਅਕਤੀ ਇਹ ਸਲੂਨ ਦੇ ਵਿੱਚ ਆਇਆ ਹੈ ਜੀ ਰਾਤ ਨੂੰ ਤਕਰੀਬਨ 12:30 ਵਜੇ ਦਾ ਟਾਈਮ ਹੈ ਸਾਨੂੰ ਸਵੇਰੇ ਪਤਾ ਲੱਗਾ ਹੈ ਰਾਤ ਨੂੰ ਉਹਨੇ ਆ ਕੇ ਬਾਹਰ ਵਾਲੇ ਕੈਮਰੇ ਆ ਤੇ ਦੋਨਾਂ ਦੇ ਤੌਲੀਏ ਪਾਤੇ ਫਿਰ ਉਹਨੇ ਥੋੜਾ ਜਿਹਾ ਸ਼ਟਰ ਤਾਂ ਨੂੰ ਚੱਕਿਆ ਤੇ ਅੰਦਰ ਆਇਆ ਅੰਦਰ ਸਾਰੇ ਪਾਸੇ ਉਹਨੇ ਤਲਾਸ਼ੀ ਲਈ ਆ ਆਪਣੇ ਵੱਲੋਂ ਇਹ ਸਾਡਾ ਕੁਝ ਕੈਸ਼ ਸੀਗਾ ਤਕਰੀਬਨ ਸ਼ੱਤੀ ਕੇ ਹਰ ਦੇ ਕਰੀਬ 36000 ਸਮਥਿੰਗ ਜੋ ਲੈ ਕੇ ਗਿਆ ਹੈ ਜੀ ਤੇ ਬਾਕੀ ਸਾਰੇ ਪਾਸੇ ਘੁੰਮਿਆ ਉੱਪਰ ਸਾਡੇ ਸੈਕੰਡ ਫਲੋਰ ਤੇ ਇੱਕ ਸ਼ੋਪ ਹੈ ਉਹਦੇ ਵੀ ਤਾਲੇ ਤੋੜੇ ਗਏ ਨੇ ਤੇ ਨਾਲ ਇੱਕ ਹੈਗੇ ਖੋਰ ਦੁਕਾਨ ਉਹਨਾਂ ਦੇ ਵੀ ਤਾਲੇ ਵਗੈਰਾ ਤੋੜੇ ਗਏ ਨੇ ਉਹਨਾਂ ਦਾ ਨੁਕਸਾਨ ਨਹੀਂ ਪਤਾ ਕਿੰਨਾ ਕੀਤਾ ਉਹਨਾਂ ਨੇ ਸਾਨੂੰ ਆਪਣਾ ਪਤਾ ਕਿਉਂਕਿ ਉੱਪਰ ਵਾਲੇ ਵੀ ਅੱਜ ਨਹੀਂ ਆਏ ਸਾਡਾ ਜਿਹੜਾ ਨੁਕਸਾਨ ਹੋਇਆ ਹੈ ਜੀ ਤਕਰੀਬਨ 36000 ਦੇ ਕਰੀਬ 36000 ਕੁਛ ਸੀਗੇ ਉਹ ਸਾਡਾ ਕੈਸ਼ ਪਿਆ ਸੀਗਾ ਸਿਰਫ ਕੈਸ਼ ਲੈ ਕੇ ਗਏ ਆ ਤੇ ਸੀਸੀਟੀਵੀ ਚ ਆਈ ਹੈ ਇਹ ਫੁਟੇਜ ਸੀਸੀਟੀਵੀ ਚ ਹਾਂਜੀ ਅੰਦਰ ਵਾਲੇ ਸੀਸੀਟੀਵੀ ਚ ਆਈ ਹੈ ਜਿਹਦੀ ਫੋਟੋ ਫੁਟੇਜ ਆਈ ਹੈ ਕੈਪ ਲਗਾਈ ਹੋਈ ਆ ਬੰਦੇ ਨੇ ਫੇਸ ਤਾਂ ਉਹਦਾ ਦਿਖ ਰਿਹਾ ਜੀ ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹਾਂਜੀ ਹਾਂਜੀ ਦਿੱਤੀ ਹੈ ਜੀ ਪੁਲਿਸ ਨੇ ਕੰਪਲੀਟ ਦਿੱਤੀ ਹੈ ਜੀ ਪਾਸ ਮਿੰਟ ਹੋ ਰਿਹਾ ਮੈਂ ਆਈ ਕੈਨ ਨਨੀ ਦੀ ਟੀਚਰ ਆ ਇੱਥੇ ਠੀਕ ਹੈ ਸਾਡੇ ਜਦੋਂ ਮੈਂ ਆਈ ਆ ਤਾਂ ਲੋਕ ਟੁੱਟੇ ਹੋਏ ਸੀਗੇ ਠੀਕ ਹੈ ਸਾਨੂੰ ਥੱਲੇ ਵਾਲਿਆਂ ਨੇ ਇਨਫੋਰਮ ਕੀਤਾ ਸੀ ਕਿ ਉਹਨਾਂ ਦੇ ਵੀ ਲੋਕ ਟੁੱਟੇ ਹੋਏ ਆ ਫਿਰ ਹਾਲ ਮੈਂ ਚੈਕਿੰਗ ਕਰਦੀ ਪਈ ਆ ਕੋਈ ਨੁਕਸਾਨ ਹਾਂ ਦੇ ਤੱਕ ਦਿੱਖਦਾ ਨਹੀਂ ਪਿਆ ਮੈਨੂੰ ਜਿੱਦਾਂ ਚੈਕਿੰਗ ਕਰਕੇ ਉਹ ਤੁਹਾਨੂੰ ਇਨਫੋਰਮ ਕਰ ਰਹੀ ਹਾਂ ਕਿ ਸਾਡੇ ਕੁਝ ਨਾਨਸ ਮਿੱਟੂ ਚੋਰੀ ਹੋ ਗਿਆ ਹੈ। ਥੈਂਕ ਯੂ। ਮਮਤਾ ਆਸਿਫ ਜੀ। ਮਮਤਾ ਜੀ ਕੀ ਹੋਇਆ? ਜੀ ਕੱਲ ਰਾਤ तकरीबन 12:30 ਵਜੇ ਇੱਕ ਅਗਿਆਤ ਵਿਅਕਤੀ ਜਿਸ ਨੇ ਕੈਪ ਲਗਾਈ ਹੋਈ ਸੀ। ਹਾਂ ਜਿੱਦਾਂ ਹੋਈ ਬਾਤ ਆ ਕਿੱਥੇ ਦੁਕਾਨ ਹੈਗੀ? ਜੀ ਸਾਡੀ ਦੁਕਾਨ ਨੀਅਰ ਪ੍ਰਭਾਤ ਚੌਕ ਸਿਵਲ ਹਸਪੀਟਲ ਰੋਡ ਦਾਨਿਸ਼ ਸੈਂਸ ਸਲੂਨ। ਰਾਤ ਨੂੰ ਇੱਕ ਅਣਜਾਣ ਵਿਅਕਤੀ ਇਹ ਸਲੂਨ ਦੇ ਵਿੱਚ ਆਇਆ ਹੈ ਜੀ। ਰਾਤ ਨੂੰ ਤਕਰੀਬਨ 12:30 ਵਜੇ ਦਾ ਟਾਈਮ ਹੈ ਸਾਨੂੰ ਸਵੇਰੇ ਪਤਾ ਲੱਗਾ ਹੈ ਰਾਤ ਨੂੰ ਉਹਨੇ ਆ ਕੇ ਬਾਹਰ ਵਾਲੇ ਕੈਮਰੇ ਆ ਤੇ ਦੋਨਾਂ ਦੇ ਤੌਲੀਏ ਪਾਤੇ ਫਿਰ ਉਹਨੇ ਥੋੜਾ ਸ਼ਟਰ ਤਾਂ ਨੂੰ ਚੱਕਿਆ ਤੇ ਅੰਦਰ ਆਇਆ ਅੰਦਰ ਸਾਰੇ ਪਾਸੇ ਉਹਨੇ ਪਲਾ시 ਲਈ ਆ ਆਪਣੇ ਵੱਲੋਂ ਇਹ ਸਾਡਾ ਕੁਝ ਕੈਸ਼ ਸੀਗਾ ਤਕਰੀਬਨ 36000 ਦੇ ਗਰੀਬ 36000 ਸਮਥਿੰਗ ਜੋ ਲੈ ਕੇ ਗਿਆ ਹੈ ਜੀ ਤੇ ਬਾਕੀ ਸਾਰੇ ਪਾਸੇ ਘੁੰਮਿਆ ਉੱਪਰ ਸਾਡੇ ਸੈਕੰਡ ਫਲੋਰ ਤੇ ਇੱਕ ਸ਼ੋਪ ਹੈ ਉਹਦੇ ਵੀ ਤਾਲੇ ਤੋੜੇ ਗਏ ਨੇ ਤੇ ਨਾਲ ਇੱਕ ਹੈਗੇ ਖੋਰ ਦੁਕਾਨ ਉਹਨਾਂ ਦੇ ਵੀ ਤਾਲੇ ਵਗੈਰਾ ਤੋੜੇ ਗਏ ਨੇ ਉਹਨਾਂ ਦਾ ਨੁਕਸਾਨ ਨਹੀਂ ਪਤਾ ਕਿੰਨਾ ਕੀਤਾ ਉਹਨਾਂ ਨੇ ਸਾਨੂੰ ਆਪਣਾ ਪਤਾ ਕਿਉਂਕਿ ਉੱਪਰ ਵਾਲੇ ਵੀ ਅੱਜ ਨਹੀਂ ਆਏ ਆ ਸਾਡਾ ਜਿਹੜਾ ਨੁਕਸਾਨ ਹੋਇਆ ਹੈ ਜੀ ਤਕਰੀਬਨ 36000 ਦੇ ਕਰੀਬ 36000 ਕੁਛ ਸੀਗੇ ਉਹ ਸਾਡਾ ਕੈਸ਼ ਪਿਆ ਸੀਗਾ ਸਿਰਫ ਕੈਸ਼ ਲੈ ਕੇ ਗਈ ਹੈ ਤੇ ਸੀਸੀਟੀਵੀ ਚ ਆਈ ਹੈ ਵੀ ਫੁਟੇਜ ਸੀਸੀਟੀਵੀ ਚ ਹਾਂਜੀ ਅੰਦਰ ਵਾਲੀ ਸੀਸੀਟੀਵੀ ਚ ਆਈ ਹੈ ਜਿਹਦੀ ਫੋਟੋ ਫੁਟੇਜ ਆਈ ਹੈ ਕੈਪ ਲਗਾਈ ਹੋਈ ਆ ਬੰਦੇ ਨੇ ਫੇਸ ਤਾਂ ਉਹਦਾ ਦਿਖ ਰਿਹਾ ਜੀ ਤੇ ਪੁਲਿਸ ਨੂੰ ਕੰਪਲੇਟ ਕੀਤੀ ਹਾਂਜੀ ਹਾਂਜੀ ਦਿੱਤੀ ਹੈ ਜੀ ਪੁਲਿਸ ਨੇ ਕੰਪਲੀਟ ਦਿੱਤੀ ਹੈ ਜੀ ਮੈਂ ਆਈ ਕੈਨ ਨਨੀ ਦੀ ਟੀਚਰ ਆ ਇਥੇ ਠੀਕ ਹੈ ਸਾਡੇ ਜਦੋਂ ਮੈਂ ਆਈ ਆ ਤਾਂ ਲੋਕ ਟੁੱਟੇ ਹੋਏ ਸੀਗੇ ਠੀਕ ਹੈ ਸਾਨੂੰ ਥੱਲੇ ਵਾਲਿਆਂ ਨੇ ਇਨਫੋਰਮ ਕੀਤਾ ਸੀ ਕਿ ਉਹਨਾਂ ਦੇ ਵੀ ਲੋਕ ਟੁੱਟੇ ਹੋਏ ਆ ਫਿਲਹਾਲ ਮੈਂ ਚੈਕਿੰਗ ਕਰਦੀ ਪਈ ਆ ਕੋਈ ਨੁਕਸਾਨ ਹਲੇ ਤੱਕ ਦਿਖਦਾ ਨਹੀਂ ਪੈ ਮੈਨੂੰ ਜਿੱਦ ਤੱਕ ਚੈਕਿੰਗ ਕਰਕੇ ਮੈਂ ਤੁਹਾਨੂੰ ਇਨਫੋਰਮ ਕਰ ਦਿਆਂ ਕਿ ਸਾਡਾ ਕੁਝ ਨੰਨ੍ਸ ਨਹੀਂ ਜੋੜੀ ਹੈ ਤਾਂ ਥੈਂਕ ਯੂ